ਹੋਇਆ ਕਿ ਅਸੀਂ ਆ ਰਹੇ ਸੀ ਨਕੋਦਰ ਤੋਂ।
ਅੱਛਾ ਜੀ।
ਸੀ ਗੱਡੀ ਤੇ ਆ ਖਾਂਬਰੇ ਕੋ ਗੱਡੀ ਉਹ ਪਹੁੰਚੀ ਆ ਤੇ ਲਿਆ ਕੇ ਮੋਟਰਸਾਈਕਲ ਮੂਹਰੇ ਲਾਤੇ ਆ, ਤੇ ਮੈਂ ਹਜੇ ਉਤਰਿਆ ਨਹੀਂ ਥੱਲੇ ਤੇ ਇਹਦੇ ਗਲ ਪੈ ਗਿਆ ਆ ਕੇ।
ਅੱਛਾ ਜੀ।
ਸਿਰ 'ਚ ਮਾਰੀ ਸਾਡੇ ਦੇ।
ਅੱਛਾ।
ਤੇ ਇਹਨੂੰ ਫਿਰ ਦਾਦਾ ਲੈ ਗਿਆ ਹਸਪੀਟਲ ਆ ਗਏ।
ਅੱਛਾ ਜੀ। ਸਰ, ਕਿੰਨੇ ਕੁ ਜਣੇ ਸੀਗੇ ਜਿਹੜੇ?
ਉਹ ਅੱਠ ਦਸ ਜਣੇ ਸੀਗੇ ਜੀ।
ਕਾਹਤੇ ਸੀ ਸਰ?
ਚਾਰ ਮੋਟਰਸਾਈਕਲ ਸੀਗੇ।
ਚਾਰ ਮੋਟਰਸਾਈਕਲਾਂ ਦੇ ਅੱਠ ਦਸ ਜਣੇ ਸੀਗੇ।
ਤੁਸੀਂ ਕਹਤੇ ਬਈ?
ਅਸੀਂ ਬੱਸ ਸੀ, ਮੈਂ bus ਡਰਾਈਵਰ ਹਾਂ।
ਕਿਹੜੀ bus ਸੀ?
ਕਿਹੜੀ ਬੱਸ ਚਲਾਉਂਦੇ?
kartar।
Kartar bus ਚਲਾਉਂਦੇ ਤੁਸੀਂ?
ਸੀ ਬਈ?
ਮੈਂ ਮੁਕਤਸਰ ਸਾਹਿਬ ਤੋਂ ਆਇਆ ਸੀਗਾ।
ਅੱਛਾ ਜੀ।
ਨਕੋਦਰ ਤੋਂ ਮੈਂ ਜਲੰਧਰ ਆ ਰਿਹਾ ਸੀ।
ਅੱਛਾ ਜੀ।
ਅੱਛਾ ਜੀ।
ਹਾਂਜੀ।
ਇਕੱਲੇ ਸੀ ਕਿ ਬੱਸ ਸਵਾਰੀਆਂ ਵੀ?
ਭਰੀ ਸੀ ਗੱਡੀ।
ਅੱਛਾ।
ਹਾਂਜੀ, ਸਵਾਰੀ।
ਜਿਹੜੇ ਜਿਹੜੇ ਉਹ ਲੁੱਟ ਖੋਲੇ ਉਹਨਾਂ ਦੇ ਸਵਾਰੀਆਂ ਦੇ ਵਿੱਚ ਹੀ ਬੈਠੇ ਸੀ ਕਿ
ਨਹੀਂ ਨਹੀਂ, ਪਿੱਛੋਂ ਮੋਟਰਸਾਈਕਲ ਤੇ ਆਏ ਜੀ।
ਅੱਛਾ, ਪਿੱਛੋਂ ਮੋਟਰਸਾਈਕਲਾਂ ਤੇ ਆਏ। ਕਿੰਨੇ ਕੁ ਜਾਣੇ ਸੀ ਉਹ?
ਉਹ ਸੀ ਅੱਠ ਦਸ ਜਣੇ।
ਮਤਲਬ ਕੋਈ ਡਰ ਨਹੀਂ ਸੀ ਉਹਨਾਂ ਨੂੰ ਵੀ ਸਵਾਰੀਆਂ ਬੈਠੀਆਂ ਜਾਂ ਕੁਛ ਇਦਾਂ?
ਕੋਈ ਡਰ ਹੈ ਹੀ ਨਹੀਂ ਕਿਸੇ ਕੋਈ।
ਸਰ, ਕਿਵੇਂ ਦੇਖਦੇ ਹੋ, ਨਵਾਂ ਸਾਲ ਚੜਿਆ ਨਹੀਂ ਤਾਂ ਲੁੱਟਾਂ ਖੋਹਾਂ ਲਗਾ ਸ਼ੁਰੂ ਹੋ ਗਈਆਂ।
ਮਾੜਾ ਚੜਿਆ ਜੀ।
ਅੱਛਾ।
ਕਿੱਥੇ ਕੁ ਕਰਕੇ ਹੋਇਆ
ਆਏ ਤਾਂ ਸੱਟ ਹਿਸਾਬ ਦੀ ਲੱਗੀ, ਜਿਆਦਾ ਲੱਗੀ ਤੇ ਬੰਦਾ ਮਰ ਜਾਂਦਾ ਫੇਰ ਖਾਂਬਰੇ ਕੋਲੇ।
ਕਿੱਥੇ ਕੁ ਕਰਕੇ ਘਟਨਾ ਸਾਰੀ ਹੋਈ? ਖਾਂਬਰੇ ਕੋਲ।
ਅ, ਸਰ, ਤੁਸੀਂ ਬੱਸ ਚਲਾਉਂਦੇ ਹੋ?
ਮੈਂ ਡਰਾਈਵਰ ਹਾਂ ਜੀ।
ਅੱਛਾ, ਤੇ ਕੰਡਕਟਰ ਨਾਲ ਹੋਈ ਹੈ?
ਇਹ ਕਨੈਕਟਰ ਨਾਲ ਹੋਈ।
ਅ, ਸਰ ਅ, ਸਰ ਕੀ ਨਾਮ ਤੁਹਾਡਾ?
ਕੈਸ਼ ਕੂਸ਼ ਸਾਰਾ ਲੁੱਟ ਲਿਆ?
ਸਰ, ਕੀ ਹੋਇਆ ਕੀ ਹੈ?
ਨਹੀਂ, ਕੀ ਕੀ ਲੁੱਟਿਆ ਗਿਆ?
ਪਿੱਛੋਂ ਆਏ ਆ।
ਕੈਸ਼ ਛੱਡਿਆ ਨਹੀਂ, ਝੋਲਾ ਨਹੀਂ ਛੱਡਿਆ, ਖੋਜਣ ਦੀ ਕੋਸ਼ਿਸ਼ ਕੀਤੀ।
ਪਿੱਛੋਂ ਆਇਆ, ਨਕੋਦਰ ਤੋਂ ਆਇਆ ਜੀ।
ਅੱਛਾ, ਤੁਸੀਂ ਨਕੋਦਰ ਤੋਂ ਆ ਰਹੇ ਸੀ। ਅੱਛਾ ਜੀ।
ਨਕੋਦਰ ਤੋਂ ਜਲੰਧਰ ਨੂੰ ਆ ਰਿਹਾ ਸੀ, ਗੱਡੀ ਭਰੀ ਸੀ।
ਅੱਛਾ ਜੀ।
ਪਿੱਛੋਂ ਚਾਰ ਮੋਟਰਸਾਈਕਲਾਂ ਤੇ ਆਏ
ਮਾਰ ਕੇ ਗਏ ਜੀ।
ਅੱਛਾ ਜੀ।
ਅਸੀਂ ਮੁੰਡਾ ਸੀਗਾ ਪਾਵਾ
ਤੇ ਅਚਾਨਕ ਸਾਡੀ ਤਾਕੀ ਦੇ ਵਿੱਚ ਬੱਟਾ ਮਾਰ ਕੇ ਤਾਕੀ ਤੋੜ ਦਿੱਤੀ।
ਅੱਛਾ, ਪਹਿਲੇ ਟਾਕੀ ਤੋੜੀ ਗਈ ਤਾਂ ਉਹਨਾਂ ਵੱਲੋਂ? ਅੱਛਾ ਜੀ।
ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਉਤਰੇ ਆ, ਥੱਲੇ ਉਤਰੇ ਆ ਅਸੀਂ।
ਅੱਛਾ ਜੀ।
ਤੇ ਅਚਾਨਕ ਮੇਰੇ ਗਲ ਪੈ ਗਿਆ।
ਅੱਛਾ ਜੀ।
ਮੇਰੇ ਇੱਥੇ ਰਾੜ ਮਾਰੀ ਉਹਨੇ।
ਅੱਛਾ ਜੀ।
ਰਾੜ ਮਾਰੀ ਆ, ਸਿਰ ਫਟ ਗਿਆ ਤੇ ਬਾਕੀ ਸਵਾਰੀਆਂ ਉਤਰ ਆਈਆਂ, ਬਾਕੀ ਹੋਰ ਵੀ ਮਾਰੀਆਂ ਮਾਰੀਆਂ ਮੇਰੇ।
ਅੱਛਾ।
ਤੇ ਬਾਕੀ ਸਵਾਰੀਆਂ ਉਤਰ ਆਈਆਂ, ਇਹਨਾਂ ਮੇਰਾ ਝੋਲਾ ਖੋਹਦੇ ਸੀ।
ਅੱਛਾ ਜੀ।
ਝੋਲਾ ਖੋਹਦੇ, ਝੋਲਾ ਮੈਂ ਨੱਪ ਲਿਆ ਜੀ ਇਦਾਂ ਕਰਕੇ।
ਅੱਛਾ ਜੀ।
ਤੇ ਬਾਕੀ ਜਦੋਂ ਸਵਾਰੀਆਂ ਉਤਰੀਆਂ, ਜਦੋਂ ਬੰਦੇ ਉਤਰਦੇ ਦੇਖਦੇ ਤੇ ਚਾਰਾਂ ਮੋਟਰਸਾਈਕਲਾਂ ਨਾਲ ਭਜਾਇਆ ਤੇ ਦੌੜ ਗਿਆ ਜੀ।
ਅੱਛਾ।
ਇੱਕ ਦੋ ਮੋਟਰਸਾਈਕਲਾਂ ਦੇ ਨੰਬਰ ਨੋਟ ਕੀਤੇ ਆ, ਬਾਕੀ ਲਾਂਬੜਾ ਥਾਣੇ 'ਚ ਦਰਖਾਸਤ ਦਿੰਦੇ ਆ ਜਾ ਕੇ।
ਅੱਛਾ ਸਰ, ਨੰਬਰ ਦੱਸ ਸਕਦੇ ਹੋ ਕਰੀ ਕੀ ਨੰਬਰ ਆ ਮੋਟਰਸਾਈਕਲਾਂ ਜਿਹੜੇ?
ਅਹ ਸਰ, ਮੇਰਾ ਦੂਸਰਾ ਹੈਗਾ ਮੁੰਡਾ, ਉਹਦੇ ਕੋਲ ਨੰਬਰ ਹੈਗਾ, ਬਾਕੀ ਥਾਣੇ ਦੇ ਵਿੱਚ ਦੱਸਦਾ।
ਨਹੀਂ, ਕਦੀ ਅੱਗੇ ਦੇਖੇ ਮੁੰਡੇ ਉਹ ਗੱਡੀ 'ਚ ਤੁਹਾਡੇ ਬੱਸ ਤੇ ਬੈਠੇ ਹੋਣਗੇ?
ਨਹੀਂ, ਸਾਡੇ ਅੱਗੇ ਪਿੱਛੇ ਤਾਂ ਨਹੀਂ ਅੱਗੇ ਦੇਖੀ ਦੇਖੇ, ਬਾਕੀ ਪਛਾਣ ਲਵਾਂਗਾ ਜੇਕਰ ਸਾਹਮਣੇ ਆ ਜਾਣ ਤਾਂ।
ਅੱਛਾ।
ਹਾਂਜੀ ਹਾਂਜੀ।
ਸਰ, ਕੀ ਮੂੰਹ ਵਗੈਰਾ ਢੱਕੇ ਹੋਏ ਸੀ ਉਹਨਾਂ ਨੇ ਕਿ ਕਿੱਦਾਂ ਸੀ?
ਦੋ ਤਿੰਨ ਮੁੰਡਿਆਂ ਨੇ ਮੂੰਹ ਢੱਕੇ ਹੋਏ ਸੀ।
ਅੱਛਾ ਜੀ।
ਦੋ ਤਿੰਨਾਂ ਨੇ ਨਹੀਂ ਢੱਕੇ, ਜਿਨ੍ਹਾਂ ਨੇ ਨਹੀਂ ਢੱਕੇ ਸੀ, ਇੱਕ ਇੱਕ ਮੁੰਡੇ ਨੂੰ ਮੈਂ ਪਛਾਣ ਲਵਾਂਗਾ ਜੀ।
ਅੱਛਾ ਜੀ।
ਦੂਸਰਿਆਂ ਨੇ ਦੂਸਰੇ ਤਾਂ ਪਿੱਛੇ ਹੀ ਸੀ। ਬਾਕੀ ਮੇਰੇ ਮੈਨੂੰ ਕੁੱਟਣ ਲੱਗ ਗਏ, ਜਦੋਂ ਆ ਕੇ ਝੋਲਾ ਖੋਹਣ ਲੱਗ ਗਏ ਤੇ ਮੈਂ ਝੋਲਾ ਕੁੱਟ ਲਿਆ, ਉੱਪਰੋਂ ਮੈਨੂੰ ਕੁੱਟਦੇ ਵੀ ਰਹੇ ਵੀ ਝੋਲਾ ਛੱਡ ਦੂਗਾ।
ਫੇਰ ਭੱਜੇ।
ਬਈ, ਤੁਹਾਡੀ ਕੋਈ ਰੰਜਿਸ਼ ਤੇ ਨਹੀਂ ਸੀ ਪਹਿਲੇ ਕੋਈ ਕਦੀ ਕਿਸੇ ਨਾਲ?
ਕਿਸੇ
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।